ਦੱਸ ਕੀ ਹੋਰ ਕਿੱਥੋਂ ਦੇ ਰਹਿਣ ਵਾਲੇ ਅਸੀਂ ਬਦਲੌਂਗ ਵਾਲੀ ਦੇ ਰਹਿਣ ਵਾਲੇ ਅੱਛਾ ਕੀ ਨਾਮ ਹੈ ਤੁਹਾਡਾ ਬਲਵਿੰਦਰ ਕੋ ਅੱਛਾ ਕੀ ਮਾਮਲਾ ਹੈ ਕੋਈ ਮਾਮਲਾ ਨਹੀਂ ਮੈਂ ਆਪਣੇ ਬੇਟੇ ਨੂੰ ਪੁੱਛਿਆ ਕੀ ਹੋਇਆ ਕਹਿੰਦਾ ਮੰਮੀ ਕਹਿੰਦੇ ਵੇਖਨੇ ਕਿਉਂ ਤੁਹਾਨੂੰ ਨੰਗਦੇ ਪਾਉਂਦੇ ਬਸ ਐਸੇ ਗੱਲਾਂ ਤੇ ਕਿੰਨੀ ਉਮਰ ਤੁਹਾਡੇ ਬੇਟੇ ਦੀ ਮੇਰੇ ਬੇਟੇ 18ਵਾਂ ਸਾਲ ਜਾ ਰਿਹਾ ਤੇ ਕਿੰਨੀਆਂ ਗੋਲੀਆਂ ਚੱਲੀਆਂ ਤਿੰਨ ਕਹਿੰਦੇ ਚੱਲੀਆਂ ਤੇ ਘਰ ਦੇ ਅੰਦਰ ਵੀ ਦਾਖਲ ਹੋਏ ਦਾਖਲ ਹੋਏ ਅੰਦਰ ਅੰਦਰ ਵੱਖਰੀ ਗੱਲ ਹੈ ਚੱਲੀ ਨਹੀਂ ਜਿਹੜੀ ਤੇ ਕੀ ਮੰਗ ਕੀ ਕਰਦੇ ਤੁਸੀਂ ਅਸੀਂ ਇਨਸਾਫ ਚਾਹੁੰਦੇ ਹਾਂ ਸਾਡਾ ਬੱਚਾ ਰੇੜੀ ਦੇ ਬੰਦਾ ਹੈ ਕੱਲ ਨੂੰ ਬਾਹਰ ਬੈਠਿਆ ਵੀ ਮਾਰ ਸਕਦੇ 18 ਸਾਲ ਦਾ ਬਟਾ ਕਾਰਨ ਕੋਈ ਨਹੀਂ ਆਮਦਾਸਤ ਜੀ ਔਰ ਕਿਥੋਂ ਦੇ ਰਹਿਣ ਵਾਲੇ ਹੈ ਇਥੋਂ ਦੇ ਬਦਰਾਉਂਦੇ ਅੱਛਾ ਕੀ ਹੋਇਆ ਜੀ ਇਹੋ ਕਹਦੇ ਆ ਬੱਚੇ ਵੇਖਿਆ ਕਿਉਂ ਸਾਨੂੰ ਇੱਧਰ ਵੇਖਣ ਤੋਂ ਹੀ ਇਹਨਾਂ ਨੂੰ ਗੋਲੀਆਂ ਚਲਾਉਂਦੇ ਜਾਂ ਤੇ ਲੜਦੇ ਕੋਈ ਆੜ ਗਵੜ ਸੱਡਦਾ ਝਗੜਦੇ ਤਾਂ ਆਦਮੀ ਕੋ ਛਡਾਉਂਦਾ ਤੇ ਚੁੱਪ ਕਰਕੇ ਗੋਲੀਆਂ ਲੈ ਆਏ ਉਹ ਦਾ ਬੇਬੇ ਆ ਗਿਆ ਪੌੜੀ ਚ ਇੰਨਾ ਗੋਲੀਆਂ ਚ ਅਦਰਵਾੜੀ ਪਿਸਤੌਲ ਬੈਬੂਆ ਮਾਰਿਆ ਉਹਦੀ ਬਾਅਦ ਵਜਾ ਤੇ ਬਾਅਦ ਪਿਸਤੌਲ ਕੱਢ ਲਈ ਤੇ ਉੱਥੇ ਚਲਾਤੀ ਕਿੰਨੀਆਂ ਗੋਲੀਆਂ ਚਲਾਈ ਦੋ ਇੱਥੇ ਚਲੀਆਂ ਇੱਕ ਬਾਜ਼ਾਰ ਚ ਤੇ ਦੋ ਗੋਲੀਆਂ ਕੋਈ ਰੰਜਿਸ਼ ਵਗੈਰਾ ਤੇ ਨਹੀਂ ਨਾ ਸਾਡਾ ਕੋਈ ਵੈਰ ਹੀ ਨਹੀਂ ਉਹ ਕਿਤੇ ਰਹਿ ਨਾਲੇ ਕਿਤੇ ਦੇ ਨਾਲ ਕੋਈ ਜਾਨ ਬਜਾਨ ਹੋਈ ਉਹਨਾਂ ਦੀ ਬੰਦਰੀ ਜਿਹੜੀ ਹਾਂ ਬਰਾਦਰੀ ਹੈ ਵਹਿਚਾਂ ਚ ਆ ਗਏ ਬੰਦੇ ਹਾਂ ਪਛਾਣ ਚ ਕੋਈ ਲੱਗਦੀ ਤੁਹਾਡੀ ਰਿਸ਼ਤੇਦਾਰੀ ਚ ਹੋ ਜਾਂ ਕਿੱਦਾਂ ਹੋ ਸਾਡੀ ਕੋਈ ਰਿਸ਼ਤੇਦਾਰ ਨਹੀਂ ਉਹ ਚਾਹ ਵਾਲੀ ਗਲੀ ਕਰੇਂਦਾ ਕੀ ਕਿੱਧਰ ਰਹਿੰਦਾ ਆ ਲੋਗ ਕਿੰਨੇ ਜਣੇ ਆਏ ਦੋ ਜਣੇ ਕੀ ਮੰਨਤੀ ਕਰਦੇ 50 ਸਾਡਾ ਮਾਣੇ ਹੋਏਗਾ ਵਾ ਕੱਲੂ ਸਾਡਾ ਬੱਚਾ ਕੱਲਾ ਬੈਠਾ ਗੱਡੀ ਤੇ ਕੱਲ ਕੋਈ ਵੀ ਹਾਰ-ਵਾਰਕਾ ਤਾਂ ਹੋ ਗਈ ਇਦਾਂ ਤੋਂ ਸੱਜਾ ਮਿਲ ਜAVE ਅਸੀਂ ਇਦਾਂ ਦਾ ਨਾਂ ਹੀ ਲੈਣਾ ਅਸੀਂ ਹੋਰ ਕਿਸੇ ਦਾ ਨਾਂ ਨਹੀਂ ਲੈਣਾ ਕਿੰਨੀਆਂ ਇਹਨੇ ਗੋਲੀਆਂ ਕਿੰਨੀਆਂ ਚਲਾਈਆਂ ਤਿੰਨ ਜੀ ਸਰ ਕੀ ਮਾਮਲਾ ਜਿਹੜਾ ਇੱਕ ਰੂਹ ਚੱਲੀ ਇੱਕ ਦੁਪਹਿਰੇ ਕਨਸੀਡੈਂਟ ਪਹੁੰਚਿਆ 4 ਵਜੇ ਇੱਕ ਹੈਰੀਨਾ ਦਾ ਵਿਅਕਤੀ ਇਥੇ ਇਨਸਾਈਡ ਲੋਗੜ ਗੇਟ ਉਹਨੇ ਦੱਸਿਆ ਵੀ ਕੋਈ ਦੋ ਅਨੁਸ਼ਾਸਿਤ ਵਿਅਕਤੀ ਸੀਗੇ ਤੇ ਉਹਨਾਂ ਦਾ ਮਾਮੂਲੀ ਕੋਈ ਟਕਰਾਅ ਹੋਇਆ ਉਹਨਾਂ ਤੋਂ ਉਹਨਾਂ ਦੇ ਉੱਤੇ ਫੈਰ ਕਰਤਾ ਇੱਕ ਲੱਗਿਆ ਕਿਸੇ ਦੇ ਨਹੀਂ ਤੇ ਇਸ ਤਰ੍ਹਾਂਦ ਕਾਰਵਾਈ ਕਰਦੇ ਹੋਏ ਬਲਕੇ ਉੱਥੇ ਮੌਕੇ ਤੇ ਹੀ ਪਹੁੰਚੇ ਇੱਕ ਕੋਲ ਮਿਲਿਆ ਉਤੋਂ ਤੇ ਜਿਹੜੀ ਬੰਦੀ ਕਰ ਰਹੀ ਹੋ ਕੀਤੀ ਜਾ ਰਹੀ ਹੈ ਤੇ ਬੰਦੇ ਡੈਡੀਫਾਈ ਕਰ ਲਗਾ ਕਿੰਨੀਆਂ ਗੋਲੀਆਂ ਚਲੀਆਂ ਸੀ ਇੱਕ ਕੇਸ ਹੋਇਆ ਇੱਕ ਖੋਲ ਮਿਲਿਆ ਸਰ ਉਹਨਾਂ ਦਾ ਬੋਲੋ ਕਿਹਾ ਜਾਂਦਾ 3-4 ਗੋਲੀਆਂ ਚਲਾਈਆਂ ਉਹ ਤੇ ਆਪਾਂ ਡੂਰਿੰਗ ਇਨਵੈਸਟੀਗੇਸ਼ਨ ਦੇਖ ਲਾਂਗੇ ਕਿ ਕੀ ਬੰਦਾ ਹਾਲੇ ਤੱਕ ਸਾਨੂੰ ਜੋ ਰਿਪੋਰਟ ਹੋਇਆ ਉਹ ਇੱਕ ਖੋਲ ਮਿਲਿਆ ਤੁਹਾਨੂੰ ਕੋਈ ਰੰਜੀ ਸੀ ਕੋਈ ਤੁਹਾਨੂੰ ਨਹੀਂ ਕੋਈ ਪੁਰਾਣੀ ਰੰਜੀ ਸੱਚ ਜੀ ਤੱਕ ਸਾਹਮਣੇ ਨਹੀਂ ਆਈ ਫਿਰ ਵੀ ਇਹਨੂੰ ਆਪਾਂ ਇਹਨੂੰ ਇਨਵੈਸਟੀਗੇਟ ਕਰਾਂਗੇ ਕਿਉਂਕਿ ਜਿੱਦਾਂ ਦੀ ਵੀ ਕਰ ਵੀ ਬੰਦੀ ਕਰਾਂਗੇ ਕੋਈ ਸਰ ਸੀਸੀਟੀਵੀ ਵਗੈਰਾ ਸਾਹਮਣੇ ਹੈ ਨਹੀਂ ਬਲਕਿ ਬਿਲਕੁਲ ਨਹੀਂ ਤਾਂ ਨੀਚੇ ਸਟੇਜ ਆ ਜਾਈ ਤਾਂ ਆਪਾਂ ਚੈੱਕ ਕਰ ਰਹੇ ਹਾਂ ਸਾਰਾ ਕੁਝ ਨੌਜਵਾਨਾਂ ਦੀ ਪਛਾਣ ਹੋਈ ਕਿਹੜੇ ਹੁੰਦੇ ਸੀ ਉਹਨਾਂ ਨੂੰ ਆਈਡ ਤੇ ਆਪਾਂ ਆਡੈਂਟੀਫਾਈ ਕਰਕੇ ਨੂੰ ਕਰੀ ਗਾ ਜਿਹੜਾ ਵੈਪਨ ਸੀ ਉਹ ਨਜਾਇਜ਼ ਸੀ ਆ ਲਾਇਸੈਂਸੀ ਇਹ ਤਾਂ ਜਦੋਂ ਰਿਕਵਰ ਹੋਊਗਾ ਉਸ ਤੋਂ ਬਾਅਦ ਹੀ ਚੈੱਕ ਕੀਤਾ ਜਾਊਗਾ ਨਾ ਲਾਇਸੈਂਸੀ ਚੀਜ਼ ਗਏ